ਆਓ ਅੱਜ ਤੁਹਾਨੂੰ ਅਸੀਂ ਨਿਊਜ਼ੀਲੈਂਡ ਦੇ ਵਿੱਚ ਅੰਗਰੇਜ਼ਾਂ ਦੀਆਂ ਪੁਰਾਣੀਆਂ ਕਬਰਾਂ ਦਿਖਾਉਂਦੇ ਹਾਂ, ਜਿਨ੍ਹਾਂ ਦੇ ਥੱਲੇ ਪਤਾ ਨਹੀਂ ਕਿੰਨੇ ਕੁ ਮਹਾਨ ਲੋਕ ਦਫਨਾਏ ਹੋਏ ਨੇ। ਇੱਥੇ ਦੀ ਕਹਾਣੀ ਵਿਲੱਖਣ ਹੈ। ਜਦੋਂ ਪਤਾ ਲੱਗਦਾ ਤਾਂ ਬਹੁਤ ਅਚਰਜ ਵੀ ਹੁੰਦਾ, ਅਚੰਭਾ ਵੀ ਹੁੰਦਾ ਕਿ ਇੱਥੇ ਹਰੇਕ ਇਨਸਾਨ ਮਰਨ ਤੋਂ ਪਹਿਲਾਂ ਆਪਣੀ ਕਬਰ ਲਈ ਜ਼ਮੀਨ ਖੁਦ ਖਰੀਦਦਾ। ਦੁਨੀਆ ਤੋਂ ਜਾਣ ਤੋਂ ਪਹਿਲਾਂ ਉਹ ਐਗਰੀਮੈਂਟ ਕਰਦਾ ਕੰਪਨੀਆਂ ਨਾਲ ਵੀ ਮੈਨੂੰ ਇੱਥੇ ਜਿੱਥੇ ਵੀ ਦਫਨਾਓਗੇ ਤੁਸੀਂ, ਉੱਥੇ ਕੀ ਸਹੂਲਤਾਂ ਦਿਓਗੇ, ਕਿਹੋ ਜਿਹੇ ਫੁੱਲ ਲਾਓਗੇ, ਉਹਦੀ ਦੇਖਭਾਲ ਕਿਵੇਂ ਕਰੋਗੇ। ਤਾਂ ਇਹ ਕਬਰਾਂ ਦੀ ਦੇਖਭਾਲ ਉਹ ਕੰਪਨੀਆਂ ਕਰਦੀਆਂ ਨੇ। ਜਿਵੇਂ ਅਠਾਰਾਂ ਸੌ ਸੱਠ ਦੀ ਹੈ, ਕੋਈ ਅਠਾਰਾਂ ਸੌ ਤੀਹ ਦੀ ਹੈ, ਕੋਈ ਉੱਨੀ ਸੌ ਦੀ ਹੈ। ਇਹ ਜਿਸ ਜਿਸ ਦੀਆਂ ਵੀ ਕਬਰਾਂ ਨੇ, ਉਹਦਾ ਨਾਂ ਲਿਖਿਆ ਹੋਇਆ, ਉਹਦਾ ਜਨਮ ਦਿਨ ਲਿਖਿਆ ਹੋਇਆ ਅਤੇ ਉਹਦੇ ਜਨਮ ਦਿਨ 'ਤੇ ਵੀ ਫੁੱਲ ਚੜ੍ਹਾ ਕੇ ਜਾਂਦੇ ਨੇ, ਉਹਦੇ ਮਰਨ ਦਿਨ 'ਤੇ ਵੀ ਫੁੱਲ ਚੜ੍ਹਾ ਕੇ ਜਾਂਦੇ ਨੇ। ਚੜ੍ਹਾਉਂਦੀਆਂ ਇਹ ਉਹੀ ਕੰਪਨੀਆਂ। ਪਰਿਵਾਰ ਵੀ ਆਉਂਦੇ ਨੇ, ਕਿਸੇ ਕਿਸੇ ਦਾ ਪਰਿਵਾਰ ਆਉਂਦਾ, ਨਹੀਂ ਤਾਂ ਕਈ ਇਹੋ ਜਿਹੇ ਬੰਦੇ ਹੁੰਦੇ ਨੇ ਜਿਹਦਾ ਆ ਅੰਤਿਮ ਸੰਸਕਾਰ ਵੇਲੇ ਵੀ ਉਹਦਾ ਕੋਈ ਪਰਿਵਾਰ ਦਾ ਜੀਅ ਨਹੀਂ ਆਉਂਦਾ ਅਤੇ ਕੰਪਨੀ ਉਹਦਾ ਸੰਸਕਾਰ ਕਰਦੀਆਂ, ਜਿਨ੍ਹਾਂ ਨਾਲ ਉਹ ਇਨਸਾਨ ਨੇ ਜਿਉਂਦੇ ਜੀ ਇਕਰਾਰਨਾਮਾ ਕੀਤਾ ਹੁੰਦਾ। ਜਿਵੇਂ ਉਹ ਪਹਿਲਾਂ ਗਾਣੇ ਹੁੰਦੇ ਸੀ ਕਿ ਸਾਢੇ ਤਿੰਨ ਹੱਥ ਧਰਤੀ ਤੇਰੀ ਬਹੁਤੀਆਂ ਜੰਗੀਰਾਂ ਵਾਲਿਆ। ਇਹ ਐਕਚੁਅਲੀ ਇੱਥੇ ਹੈ ਵੀ ਸਾਢੇ ਤਿੰਨ ਹੱਥ ਧਰਤੀ ਇਹ ਪਹਿਲਾਂ ਮੁੱਲ ਲੈਂਦੇ ਨੇ, ਜਿਹਦੇ 'ਚ ਮਰਨ ਤੋਂ ਬਾਅਦ ਵੀ ਉਹਨਾਂ ਦਾ ਕਬਜ਼ਾ ਰਹਿੰਦਾ ਅਤੇ ਉਹਨਾਂ ਨੂੰ ਨਾਲ ਕੋਈ ਛੇੜਛਾੜ ਨਹੀਂ ਕਰ ਸਕਦਾ। ਉੱਥੋਂ ਦੀਆਂ ਜਿਹੜੀਆਂ ਫਿਊਨਰਲ ਕੰਪਨੀਆਂ ਬਣੀਆਂ ਹੋਈਆਂ ਨੇ, ਉਹੀ ਇਹਨਾਂ ਨੂੰ ਇਹਨਾਂ ਦੀ ਸਾਂਭ ਸੰਭਾਲ ਕਰਦੀਆਂ, ਦੇਖਭਾਲ ਕਰਦੀਆਂ। ਅਤੇ ਇੱਥੇ ਇਹਨਾਂ ਨੂੰ ਅੰਗਰੇਜ਼ ਸਮਿਟਰੀ ਕਹਿੰਦੇ ਆ। ਇਹ ਜੋ ਸਮਿਟਰੀਆਂ ਬਣੀਆਂ ਹੁੰਦੀਆਂ, ਇਹਨਾਂ ਦੀ ਦੇਖਭਾਲ ਇਹ ਕੰਪਨੀ ਕਰਦੀਆਂ, ਇਹਨਾਂ ਦੇ ਫੁੱਲ ਲਾਉਂਦੀਆਂ, ਇਹਨਾਂ ਦੀ ਸਜਾਵਟ ਹੁੰਦੀ ਹੈ। ਮਤਲਬ ਕਿ ਬਹੁਤ ਵਧੀਆ, ਮਤਲਬ ਕਿ ਇਹਦੀ ਦੇਖਭਾਲ ਕੀਤੀ ਜਾਂਦੀ ਹੈ, ਇਹਨੂੰ ਸਜਾ ਕੇ ਰੱਖਿਆ ਜਾਂਦਾ, ਫੁੱਲ ਬੂਟੇ ਵੀ ਲਾਏ ਜਾਂਦੇ ਨੇ। ਜੋ ਵੀ ਆਹ ਛਿੱਲ ਪੱਥਰ ਹੈ, ਇਹਨਾਂ ਦੇ ਉੱਤੇ ਨਾਂ ਲਿਖੇ ਜਾਂਦੇ ਨੇ।
ਜੇ ਕੋਈ ਟੁੱਟ ਗਿਆ ਤਾਂ ਦੁਬਾਰੇ ਲਾਉਣਾ ਹੀ ਉਹ ਕੰਪਨੀ ਦਾ ਕੰਮ ਹੁੰਦਾ ਹੈ। ਉਹ ਕੰਪਨੀ ਨਾਲ ਬੰਦਾ ਜਿਉਂਦੇ ਜੀ ਐਗਰੀਮੈਂਟ ਕਰਦਾ, ਉਹਨੂੰ ਟੈਕਸ ਵੀ ਕਟਾਉਂਦਾ ਹੈ। ਜਿਉਂ ਜੋਬ ਕਰਦਾ ਨਾ ਜਦੋਂ, ਉਹ ਪਹਿਲਾਂ ਹੀ ਇਹ ਆਪਦਾ ਉਹਨਾਂ ਨੂੰ ਟੈਕਸ ਕਟਾਉਣਾ, ਫਿਊਨਰਲ ਜੋ ਸਰਮੋਨੀ ਆ ਉਹਦੇ ਵਾਸਤੇ ਉਹਦੇ ਨਾਲ ਐਗਰੀਮੈਂਟ ਕਰਦੇ ਹੈ ਅਤੇ ਉਹੀ ਬੰਦਾ, ਉਹੀ ਕੰਪਨੀ ਮਤਲਬ ਉਹ ਬੰਦੇ ਦਾ ਅੰਤਿਮ ਸੰਸਕਾਰ ਕਰਦੀ ਹੈ। ਜੇ ਉਹਦਾ ਇੱਕ ਦਿਨ ਰੱਖਦੇ, ਜੇ ਉਹਦਾ ਪਰਿਵਾਰ ਆ ਜਾਂਦਾ ਤਾਂ ਠੀਕ ਹੈ, ਨਹੀਂ ਦੂਜੇ ਦਿਨ ਉਹਨੂੰ ਕੰਪਨੀ ਆਪਦੇ ਵਜੋਂ ਪੂਰੇ ਮਾਨ ਸਨਮਾਨ ਨਾਲ ਦਫਨ ਕਰ ਦਿੰਦੀ ਹੈ। ਪਰ ਹੁਣ ਇੱਥੇ ਥੋੜ੍ਹੀ ਜਿਹੀ ਜਗ੍ਹਾ ਦੀ ਕਮੀ ਹੋਣ ਕਰਕੇ ਇਹ ਲੋਕ ਦਾਹ ਸੰਸਕਾਰ ਕਰਨ ਲੱਗ ਗਏ। ਜਿਹੜੇ ਉਹਦੇ ਫੁੱਲ ਹੁੰਦੇ ਨੇ ਜਾਂ ਉਹਦੀ ਰਾਖ ਹੁੰਦੀ, ਉਹਨੂੰ ਦੱਬ ਕੇ ਉਹਦੇ ਉੱਤੇ ਕਬਰ ਬਣਾ ਦਿੰਦੇ ਨੇ। ਇਹ ਹੁਣ ਨਵਾਂ ਹੀ ਚੱਲਿਆ, ਪਹਿਲਾਂ ਨਹੀਂ ਸੀਗਾ ਇੱਦਾਂ ਕਰਦੇ। ਹੁਣ ਇਹ ਬੰਦੇ ਨੂੰ ਫੂਕਦੇ ਨੇ, ਫੂਕ ਕੇ ਬੰਦੇ ਨੂੰ ਇਹ ਜਿਹੜੇ ਉਹਦੇ ਮਤਲਬ ਕਿ ਸਵਾਹ ਹੁੰਦੀ ਹੈ, ਰਾਖ ਹੁੰਦੀ ਹੈ, ਉਹਨੂੰ ਕੁੱਜੇ 'ਚ ਪਾ ਕੇ ਵਿੱਚੇ ਦੱਬ ਦਿੰਦੇ ਨੇ ਅਤੇ ਉੱਤੇ ਉਹਦੇ ਕਬਰ ਬਣਾ ਕੇ ਫੁੱਲ ਰੱਖ ਦਿੰਦੇ ਨੇ। ਇੱਥੇ ਬਹੁਤ ਹੀ ਮਤਲਬ ਕਿ ਵੱਡੀਆਂ ਵੱਡੀਆਂ ਪੁਰਾਣੀਆਂ ਮਹਿੰਗੀਆਂ ਬਹੁਤ ਕਬਰਾਂ ਨੇ, ਜਿਹਨੂੰ ਅਸੀਂ ਇਕੱਲੇ ਇਕੱਲੇ ਦਾ ਇਤਿਹਾਸ ਲਿਖਿਆ ਹੋਇਆ ਸੀ ਉੱਤੇ, ਇਕੱਲੇ ਇਕੱਲੇ ਨੂੰ ਦਾ ਮਤਲਬ ਕਿ ਸਾਰਾ ਹਿਸਟਰੀ ਵਿੱਚ ਲਿਖੀ ਹੋਈ ਹੈ। ਕਈਆਂ ਦਾ ਮੀਆਂ ਬੀਬੀ ਦੀ ਦੋਨਾਂ ਜੀਆਂ ਦੀ ਕਬਰ ਇੱਕ ਥਾਂ ਬਣੀ ਹੋਈ ਹੈ। ਉਹਨਾਂ ਨੇ ਥਾਂ ਹੀ ਇਕੱਠੀ ਖਰੀਦੀ ਸੀ ਅਤੇ ਜਦੋਂ ਉਹ ਮਰ ਗਿਆ, ਉਹਦਾ ਉੱਥੇ ਦਾ ਦਫਨ ਕੀਤਾ ਗਿਆ। ਜਦੋਂ ਉਹਦੀ ਘਰ ਵਾਲੀ ਮਰ ਗਈ, ਉਹਨੂੰ ਵੀ ਉੱਥੇ ਕੀਤਾ ਗਿਆ, ਚਾਹੇ ਉਹ ਪਹਿਲਾਂ ਮਰੀ ਜਾਂ ਮਗਰੋਂ ਮਰੀ। ਉਹਨਾਂ ਨੇ ਆਪਣੀ ਜਗ੍ਹਾ ਇੱਕ ਥਾਂ ਹੀ ਖਰੀਦੀ ਹੋਈ ਸੀ। ਇਹ ਲੋਕ ਮਰਨ ਤੋਂ ਪਹਿਲਾਂ ਆਪਦੀ ਜਗ੍ਹਾ ਖਰੀਦਦੇ ਨੇ। ਆਹ ਦੇਖੋ, ਆਹ ਸਾਰਾ ਕੁਛ ਇਹਨਾਂ ਜਿਹੜੇ ਸਿੱਲ ਪੱਥਰ ਲਾਏ ਹੋਏ ਨੇ ਉੱਤੇ, ਇਹਨਾਂ ਸਾਰਾ ਕੁਛ ਇਹਨਾਂ ਦਾ ਪੂਰਾ ਹੁੰਦਾ। ਆਹ ਦੇਖ ਲਓ ਸਾਰੇ ਕੁਛ ਵਿੱਚ ਇੱਥੇ ਫੌਜ ਦੇ ਵੀ ਬੰਦੇ ਸੀ ਜਿਹੜੇ ਸ਼ਹੀਦ ਹੋਏ, ਉਹਨਾਂ ਬਾਰੇ ਵੀ ਲਿਖਿਆ ਹੋਇਆ। ਆਹ ਬਹੁਤ ਪੁਰਾਣੀਆਂ ਸੀਗੀਆਂ ਇੱਥੇ ਲੱਗੀਆਂ ਹੋਈਆਂ। ਇਹ ਕੋਈ ਅਠਾਰਾਂ ਸੌ ਵੀਹ ਦੀ ਹੈ, ਕੋਈ ਅਠਾਰਾਂ ਸੌ ਸੱਠ ਦੀ ਹੈ। ਦੇਖੋ, ਇੰਨੀਆਂ ਇੰਨੀਆਂ ਪੁਰਾਣੀਆਂ ਕਬਰਾਂ। ਆਹ ਕੋਈ ਤਾਜ਼ੀ ਕਬਰ ਸੀ, ਫੁੱਲ ਚੜ੍ਹਾਏ ਪਏ ਨੇ, ਤਾਂ ਹੀ ਮਿੱਟੀ ਪਈ ਹੈ ਹਜੇ, ਠੀਕ ਹੈ। ਅਤੇ ਆਹ ਦੇਖੋ, ਸਾਫ਼ ਸਫਾਈ ਇੱਥੇ ਬਹੁਤ ਵਧੀਆ। ਆਹ ਵਿੱਚ ਇੱਥੇ ਇੱਕ ਚਰਚ ਬਣੀ ਹੋਈ ਹੈ, ਗਿਰਜਾ ਘਰ ਕਹਿੰਦੇ ਇਹਨੂੰ ਆਪਾਂ। ਇੱਥੇ ਲੋਕ ਕਹਿੰਦੇ ਵਿਆਹ ਵਗੈਰਾ ਵੀ ਇੱਥੇ ਹੀ ਕਰ ਲੈਂਦੇ ਨੇ ਆਪਦੇ, ਇੱਥੇ ਆਉਂਦੇ ਨੇ, ਹਾਰ ਪਾਉਂਦੇ ਨੇ ਅਤੇ ਚਲੋ ਵਿਆਹ ਹੋ ਗਿਆ। ਕੋਈ ਬਾਹਲਾ ਇੱਥੇ ਇਕੱਠ ਨਹੀਂ ਕਰਦੇ ਵਿਆਹ 'ਤੇ ਅਤੇ ਫਾਲਤੂ ਖਰਚਾ ਨਹੀਂ ਕਰਦੇ ਇਹ ਲੋਕ ਵਿਆਹਾਂ 'ਤੇ। ਬਹੁਤ ਵਧੀਆ ਸਿਸਟਮ ਇਹਨਾਂ ਦਾ। ਦੇਖ ਲਓ, ਬੰਦਿਆਂ ਨੂੰ ਕਿੰਨਾ ਚਿਰ ਹੋ ਗਿਆ ਮਰਿਆਂ ਨੂੰ, ਹਜੇ ਵੀ ਉਹਨਾਂ ਦੀਆਂ ਯਾਦਾਂ ਨੇ, ਹਜੇ ਵੀ ਉਹਨਾਂ ਦੇ ਨਾਂ ਲਿਖੇ ਹੋਏ ਨੇ। ਹੈਂ, ਤੁਸੀਂ ਜਾਂਦੇ ਹੋ, ਤੁਹਾਡੇ ਸਰ ਜੋਸਫ, ਸਰ ਜੌਨਸਨ, ਸਾਰੇ ਉਹਨਾਂ ਦਾ ਲਿਖਿਆ ਹੁੰਦਾ ਕਦੋਂ ਜੰਮਿਆ, ਕਦੋਂ ਮਰਿਆ। ਆ ਪੂਰਾ ਸਾਰਾ ਇਤਿਹਾਸ ਇਹਨਾਂ ਦਾ ਇਹਨਾਂ ਦੀਆਂ ਕਬਰਾਂ 'ਤੇ ਲਿਖਿਆ ਹੁੰਦਾ। ਬਹੁਤ ਵਧੀਆ, ਤਕਰੀਬਨ ਇਹਨਾਂ ਦਾ ਇਹ ਵੀ ਸਿਸਟਮ ਚੰਗਾ ਲੱਗਿਆ, ਜਿਹੜਾ ਮਰਨ ਤੋਂ ਬਾਅਦ ਵੀ ਉਹਨਾਂ ਦੀ ਯਾਦਗਾਰੀ ਕਾਇਮ ਰਹਿੰਦੀ ਹੈ। ਇੱਥੇ ਮਤਲਬ ਕਿ ਇੱਕ ਇੱਕ ਸ਼ਹਿਰ 'ਚ ਕਈ ਫਿਊਨਰਲ ਏਜੰਸੀਆਂ ਹੁੰਦੀਆਂ, ਜਿਨ੍ਹਾਂ ਨਾਲ ਲੋਕ ਟਾਈ ਅਪ ਕਰਦੇ ਆ। ਕਈ ਜਗ੍ਹਾ ਤਾਂ ਇਹੋ ਜਿਹੇ ਮਤਲਬ ਕਿ ਹਾਈ ਲੈਵਲ 'ਤੇ ਜਿੱਥੇ ਬਹੁਤ ਰਿਚ ਬੰਦੇ ਲੈਂਦੇ ਨੇ ਜਗ੍ਹਾ, ਉਹ ਫੁੱਲਾਂ ਦੀ ਮਤਲਬ ਕਿ ਲੱਗੇ ਭਰੀਆਂ ਹੋਈਆਂ ਨੇ, ਫੁੱਲ ਹੀ ਫੁੱਲ ਹੁੰਦੇ ਆ, ਕਿਤੇ ਗੁਲਾਬ ਦੇ ਫੁੱਲ, ਕਿਤੇ ਕਿਸੇ ਚੀਜ਼ ਦੇ ਫੁੱਲ, ਅਤੇ ਉਹ ਫੁੱਲ ਇੰਨੇ ਜ਼ਿਆਦਾ ਲਾਉਂਦੇ ਆ ਕਬਰਾਂ 'ਤੇ ਵੀ ਉਹਨਾਂ ਹੀ ਕੰਪਨੀਆਂ ਦੀ ਥੋੜ੍ਹੀ ਜਿਹੀ ਫਿਊਨਰਲ ਜਿਹੜੀ ਹੁੰਦੀ ਹੈ, ਮਹਿੰਗੀ ਹੁੰਦੀ ਹੈ।